ਇਸ ਸਮੇਂ rajvir jawanda ਦੇ ਜੱਦੀ ਪਿੰਡ ਪਹੁੰਚੇ ਹੋਏ ਹਾਂ, ਜਿੱਥੇ ਅੱਜ antim ardaas ਜਿਹੜੀ ਹੈ rajvir jawanda ਦੀ ਰੱਖੀ ਗਈ ਹੈ। ਨਾਲ ਹੀ ਨਾਲ ਅੱਜ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਜਾਣੀ ਹੈ। ਇੱਕ rajvir jawanda ਦਾ ਨਿੱਕਾ ਜਿਹਾ ਫੈਨ ਔਰ ਵੱਡੇ ਜਜ਼ਬਾਤ ਲੈ ਕੇ ਪਹੁੰਚਿਆ ਹੈ antim ardaas ਦੇ ਵਿੱਚ ਸ਼ਰਧਾਂਜਲੀ ਦੇਣ ਦੇ ਲਈ। ਗੱਲਬਾਤ ਕਰ ਲੈਂਦੇ ਹਾਂ। ਬਾਈ, ਛੋਟੀ ਜਿਹੀ ਉਮਰ ਹੈ, ਅੱਖਾਂ ਤੇ ਔਰ ਤੁਹਾਡੇ ਫੇਸ ਤੋਂ ਲੱਗ ਰਿਹਾ ਕਿ rajvir jawanda ਨੂੰ ਅੱਜ ਕਾਫੀ ਦਿਲੋਂ ਯਾਦ ਕਰ ਰਹੇ ਹੋ। ਕੀ ਕੀ ਚੀਜ਼ਾਂ ਦਿਮਾਗ ਦੇ ਵਿੱਚ, ਕਿੱਥੋਂ ਆਏ ਹੋ, ਕਿੰਨੇ ਕਿਲੋਮੀਟਰ ਦੂਰ ਤੋਂ ਆਏ ਹੋ ਔਰ ਘਰਦਿਆਂ ਨੇ ਕਿੱਦਾਂ ਆਉਣ ਦਿੱਤਾ ਤੁਹਾਨੂੰ?
ਅਸੀਂ ਖੁਰਲਾਪੁਰ ਤੋਂ ਆਏ, ਜਲੰਧਰ ਜ਼ਿਲ੍ਹੇ ਤੋਂ, ਅਤੇ ਉਹਨਾਂ ਦੀ ਮ੍ਰਿਤੂ ਬਾਰੇ ਸੁਣ ਕੇ ਕਾਫੀ ਦੁੱਖ ਲੱਗਾ ਕਿਉਂਕਿ ਇੰਡਸਟਰੀ 'ਚ ਵੱਡਾ ਘਾਟਾ ਹੋਇਆ, ਅਤੇ ਮੈਂ ਸੋਚਿਆ ਕਿ ਉਹਨਾਂ ਦੇ ਇੱਕ ਤਸਵੀਰ ਬਣਾ ਕੇ ਸ਼ਰਧਾਂਜਲੀ ਉਹਨਾਂ ਨੂੰ ਪੇਸ਼ ਕਰਾਂ।
rajvir jawanda ਦੇ ਫੈਨ ਕਿੱਦਾਂ ਬਣੇ, ਕੀ ਕੀ ਚੀਜ਼ਾਂ ਉਹਨਾਂ ਦੀਆਂ ਵਧੀਆ ਲੱਗਦੀਆਂ ਸੀ ਔਰ ਫਿਰ ਇਹ ਖਿਆਲ ਕਿੱਦਾਂ ਆਇਆ ਕਿ ਇਸ ਤਰੀਕੇ ਨਾਲ ਵੀ ਸ਼ਰਧਾਂਜਲੀ ਦਿੱਤੀ ਜਾ ਸਕਦੀ ਹੈ rajvir jawanda ਨੂੰ?
ਉਹਨਾਂ ਦਾ ਸਾਰਾ ਕੁਛ ਹੀ ਵਧੀਆ ਸੀ, ਉਹਨਾਂ ਦੇ ਗਾਣੇ ਵੀ, ਉਹਨਾਂ ਦਾ ਨੇਚਰ ਵੀ, ਉਹ ਖੁਦ ਵੀ। ਹਾਂਜੀ।
ਕਦੇ ਮਿਲਣ ਦਾ ਮੌਕਾ ਮਿਲਿਆ?
ਨਹੀਂ, ਕਦੇ ਮਿਲਣ ਦਾ ਮੌਕਾ ਨਹੀਂ ਮਿਲਿਆ।
ਫਿਰ ਕਿਹੜਾ ਗੀਤ ਵਧੀਆ ਲੱਗਦਾ ਸੀ, ਕਿੱਥੋਂ ਫੈਨ ਬਣੇ, ਕਿੱਦਾਂ ਫੈਨ ਬਣੇ ਉਹਨਾਂ ਦੇ?
ਉਹਨਾਂ ਦੇ ਸਾਰੇ ਗੀਤ ਹੀ ਵਧੀਆ। ਜਦੋਂ ਦੇ ਉਹਨਾਂ ਦੇ ਗੀਤ ਆਉਣ ਲੱਗੇ ਉਦੋਂ ਦੇ ਮਾੜਾ ਮਾੜਾ ਉੱਦਾਂ ਸੁਣਿਆ ਸੀ, ਪਰ ਜਿੱਦਾਂ ਜਿੱਦਾਂ ਸੁਣਦੇ ਗਏ ਫੈਨ ਹੁੰਦੇ ਗਏ।
ਸਭ ਤੋਂ ਵਧੀਆ ਕਿਹੜਾ ਗੀਤ ਲੱਗਦਾ ਹੈ?
ਸਾਰੇ ਵਧੀਆ ਉਹਨਾਂ ਦੇ ਤਾਂ।
ਤੇ ਘਰਦਿਆਂ ਨੇ ਕਿਹਾ ਨਹੀਂ ਕਿ ਇੰਨੀ ਦੂਰ ਜਾਣਾ ਆ, ਤੁਸੀਂ ਕਿੱਦਾਂ ਸੋਚਿਆ ਕਿ ਮੈਂ antim ardaas ਦੇ ਵਿੱਚ ਜਾਊਂਗਾ?
ਨਹੀਂ, ਘਰ ਦੇ ਵੀ ਐਪਰੀਸ਼ੀਏਟ ਕਰਦੇ ਆ। ਹਾਂਜੀ।
ਕੀ ਕਹਿੰਦੇ ਆ ਘਰਦੇ?
ਘਰਦੇ ਕਹਿੰਦੇ ਬਣਾ ਜੇ ਬਣਾਉਂਦਾ ਵਾ ਤਾਂ, ਸਪੋਰਟ ਕਰਦੇ ਮੈਨੂੰ। ਹਾਂਜੀ।
ਤੇ ਘਰਦਿਆਂ ਨੂੰ ਜਦੋਂ ਤੁਸੀਂ ਦੱਸਿਆ ਕਿ ਮੈਂ ਉੱਧਰ ਜਾਣਾ ਆ, ਇੱਥੋਂ ਘੱਟੋ ਘੱਟ ਤੁਹਾਡਾ ਪਿੰਡ 100 ਕਿਲੋਮੀਟਰ ਹੋਣਾ, ਉਮਰ ਵੀ ਤੁਹਾਡੀ ਛੋਟੀ ਆ, 15 ਸਾਲ ਦੇ ਹੈਗੇ ਹੋ ਤੁਸੀਂ, ਤਾਂ ਘਰਦੇ ਤਾਂ ਉੱਦਾਂ ਵੀ ਅਲਾਉ ਨਹੀਂ ਕਰਦੇ ਕਿ 100 ਕਿਲੋਮੀਟਰ ਦੂਰ ਜਾਣਾ ਆ, ਇੰਨੇ ਲੋਕੀ ਆਉਣਗੇ, ਇਕੱਠ ਹੋਊਗਾ। ਇਹ ਕਿੱਦਾਂ ਘਰਦਿਆਂ ਨਾਲ ਗੱਲਬਾਤ ਕੀਤੀ, ਕਿੱਦਾਂ ਖਿਆਲ ਆਇਆ ਕਿ ਹੁਣ ਕਿ ਮੈਂ ਜਾਊਂਗਾ, ਜਾਂ ਘਰਦਿਆਂ ਨੂੰ ਕਿੱਦਾਂ ਕਿਹਾ ਕਿ ਕਿੱਦਾਂ ਮਨਾਇਆ?
ਨਹੀਂ, ਪਾਪਾ ਹੁਣੀ ਵੀ ਮੇਰੇ ਨਾਲ ਆਏ ਆ। ਹਾਂਜੀ।
ਅੱਛਾ, ਕਿੱਥੇ ਨੇ ਤੁਹਾਡੇ ਡੈਡੀ ਹੋਰੀ?
ਔਰ
ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਇੱਕ ਮਿੰਟ ਆ ਜਾਓ ਜੀ। ਤੇ ਬੜੀ ਛੋਟੀ ਜਿਹੀ ਉਮਰ ਹੈ ਤੁਹਾਡੇ ਬੱਚੇ ਦੀ, 15 ਸਾਲ, ਉਸ ਤੋਂ ਬਾਅਦ ਮੈਂ ਕਹਿ ਰਿਹਾ ਕਿ ਇਸ ਤਰੀਕੇ ਦੇ ਨਾਲ ਇੰਨੀ ਸੋਹਣੀ ਤਸਵੀਰ rajvir jawanda ਦੀ ਬਣਾਈ ਹੈ, ਹੂਬਹੂ ਤਸਵੀਰ ਬਣਾਈ ਹੈ। ਤੁਸੀਂ ਵੀ ਫੈਨ ਹੋ rajvir jawanda ਦੇ ਕਿ ਤੁਹਾਡਾ ਬੇਟਾ ਹੀ ਹੈ?
ਨਹੀਂ, ਅਸੀਂ ਸਾਰੇ ਫੈਨ ਹੀ ਸਰ। ਹਾਂਜੀ।
ਤੁਸੀਂ ਕਦੋਂ ਬਣੇ ਫੈਨ?
ਸਰ, ਅਸੀਂ ਜਦੋਂ ਇਹਦਾ ਕੈਸਟਾਂ ਪਹਿਲੇ ਵੀ ਆਉਂਦੇ ਸੀਗੇ, ਸੁਣਦੇ ਰਹੇ ਸਰ। ਬਹੁਤ ਵਧੀਆ ਇਹਨਾਂ ਦੇ Song ਸੀਗੇ ਅਤੇ ਤਕਰੀਬਨ ਪਰਿਵਾਰ 'ਚ ਬੈਠ ਕੇ ਸੁਣਨ ਵਾਲੇ ਸਾਰੇ Song ਇਹਨਾਂ ਦੇ ਸਰ।
ਕਿਹੜਾ ਗੀਤ ਸਭ ਤੋਂ ਵਧੀਆ ਲੱਗਾ ਤੇ ਤੁਸੀਂ ਫੈਨ ਕਦੋਂ ਹੋਏ rajvir jawanda ਦੇ?
ਸਰ, ਵੈਸੇ ਤਾਂ ਇਹਨਾਂ ਦਾ ਜਿਹੜਾ ਬਾਬਲ ਵੇ ਤੇਰੀ ਪੱਗ ਸੁੱਚੀ ਸੋ ਬਹੁਤ ਵਧੀਆ Song ਆ ਸਰ ਇਹਨਾਂ ਦਾ ਵੀ।
ਤੀਆ ਗਾਣਾ ਆਇਆ ਸੀ ਜਿਹੜਾ।
ਹਾਂਜੀ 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 ਹਾਂਜੀ।
ਤੇ ਤੁਹਾਡੀ ਬੇਟੀ ਵੀ ਆਈ ਹੈ ਨਾਲ, ਤੁਸੀਂ ਵੀ ਫੈਨ ਹੋ?
ਅਤੇ ਬਹੁਤ ਵਧੀਆ ਸਰ ਸੌਂਗ ਸੀ। ਹਾਂਜੀ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਵੀਰੇ ਨੇ ਇੰਨੀ ਵਧੀਆ ਤਸਵੀਰ ਬਣਾਈ ਹੈ rajvir jawanda ਦੀ?
ਹਾਂਜੀ, ਇਹ ਪਹਿਲਾਂ ਵੀ ਬਣਾਉਂਦਾ ਹੁੰਦਾ ਸੀਗਾ ਅਤੇ ਅਸੀਂ ਇਹਨੂੰ ਕਿਹਾ ਵੀ ਤੂੰ ਹੈ ਨਾ ਇਹਨਾਂ ਦੀ ਵੀ ਬਣਾ ਅਤੇ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤਾਂ ਮਿਲਾਂਗੇ, ਪਰ ਓਨੇ ਟਾਈਮ 'ਚ ਇਹ ਜਿਉਂਦੇ ਹੀ ਨਹੀਂ ਰਹੇ।
ਪਰ ਜਿਸ ਤਰ੍ਹਾਂ ਚਲੇ ਜਾਣਾ rajvir jawanda ਦਾ ਕਾਫੀ ਦੁਖਦਾਈ ਸੀਗਾ। ਤੁਹਾਨੂੰ ਕਿੱਦਾਂ ਪਤਾ ਲੱਗਿਆ, ਔਰ ਜਦੋਂ ਪਤਾ ਲੱਗਿਆ ਕਿ rajvir jawanda ਨਹੀਂ ਰਹੇ ਤਾਂ ਕਿੱਦਾਂ ਦਾ ਮਹਿਸੂਸ ਕੀਤਾ?
ਉਦੋਂ ਤਾਂ ਦੁੱਖ ਹੀ ਹੋਇਆ ਕਿਉਂਕਿ ਬਹੁਤ ਵੱਡਾ ਘਾਟਾ ਹੀ ਹੋਇਆ।
ਤੇ ਬਿਲਕੁਲ 15 ਸਾਲ ਦੇ ਬੱਚੇ ਦੇ ਜਜ਼ਬਾਤ ਨੇ ਇਹ। ਤਸਵੀਰ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਬਿਲਕੁਲ ਆਪਣੇ ਡੈਡੀ ਦੇ ਨਾਲ ਪਹੁੰਚਿਆ, ਨਾਲ ਛੋਟੀ ਭੈਣ ਵੀ ਆਈ ਹੈ। ਇਹ ਹੁੰਦੀ ਹੈ ਕਮਾਈ ਅਸਲ ਕਲਾਕਾਰ ਦੀ, ਇਹ ਕਮਾਈ ਹੈ ਜਦੋਂ ਬੱਚੇ ਬੱਚੇ ਇੱਧਰ ਪਹੁੰਚਣ ਲੱਗ ਜਾਣ। ਬੱਚੇ ਵੀ ਆ ਰਹੇ ਆ ਤੇ ਨਾਲ ਉਹਦੇ ਡੈਡੀ ਵੀ ਆਏ ਆ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਲਾਕਾਰ ਦੇ ਲਈ ਕਿ ਉਹਨਾਂ ਦਾ ਬੱਚਾ ਵੀ ਫੈਨ ਹੈ ਤੇ ਉਹਨਾਂ ਦਾ ਬਾਪੂ ਵੀ ਫੈਨ ਹੈ। ਇਹ ਕਮਾਈ ਹੁੰਦੀ ਹੈ ਕਲਾਕਾਰ ਦੀ, ਇਹ ਚੀਜ਼ ਕਮਾਈ ਹੈ rajvir jawanda ਨੇ। ਤੇ ਕੱਲੀ ਤਸਵੀਰ ਜਿਹੜੀ ਹੈ ਅੱਜ ਦਿਖਾਉਣ ਦੀ ਕੋਸ਼ਿਸ਼ ਕਰਾਂਗੇ rajvir jawanda ਨੂੰ ਲੈ ਕੇ। ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, Channel Sattrang ਦੇ ਲਈ। ਧੰਨਵਾਦ।